ਹਰਿਆਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਵੱਲੋਂ ਜੋ ਤਸ਼ੱਦਦ ਕਿਸਾਨਾਂ ਦੇ ਉੱਤੇ ਕੀਤੀ ਜਾ ਰਹੀ ਹੈ, ਤਾਂ ਉਸ ਦੇ ਵਿੱਚ ਇੱਕ ਨੌਜਵਾਨ ਸ਼ੁਭਕਰਨ ਦੀ ਜਿਹੜੀ ਮੌਤ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਜਿੰਨੇ ਹੈਗੀਆਂ ਕਿਸਾਨਾਂ ਦੀਆਂ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ ਤੇ ਖਾਸ ਕਰਕੇ ਸੋਨੀਆ ਮਾਨ ਜੋ ਅੱਜ ਖਾਸ ਤੌਰ ਤੇ ਅੰਮ੍ਰਿਤਸਰ ਦੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੇ ਨੇ। ਤਾਂ ਮੈਮ, ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਉੱਥੇ ਹਾਲਾਤ ਬਣੇ ਹੋਏ ਨੇ? ਜੇਕਰ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਾਫੀ ਤਸ਼ੱਦਦ ਜੋ ਕੀਤਾ ਜਾ ਰਿਹਾ। ਜਿਸ ਦਿਨ ਜੋ ਖਨੌਰੀ ਬਾਰਡਰ ਉੱਤੇ ਹਾਲਾਤ ਬਣੇ ਹੋਏ ਸਨ, ਤੁਸੀਂ ਉੱਥੇ ਸਨ, ਉੱਥੇ ਸੀ, ਤਾਂ ਕਾਫੀ ਜ਼ਿਆਦਾ ਉਹਨਾਂ ਵੱਲੋਂ ਗੋਲਾਬਾਰੀ ਵੀ ਕੀਤੀ ਗਈ ਸੀ।
ਵੇਖੋ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਖਨੌਰੀ ਬਾਰਡਰ ਦੇ ਉੱਤੇ, ਬਾਰਡਰਾਂ ਦੇ ਉੱਤੇ ਅੱਜ ਕਿਸਾਨਾਂ ਨੂੰ, ਸਾਡੇ ਪੂਰੇ ਸਾਰੇ ਪੰਜਾਬੀਆਂ ਨੂੰ ਪੰਜਾਬੀਆਂ ਦੀ ਲੋੜ ਹੈ। ਸੋ ਉੱਥੇ ਜਿਸ ਤਰੀਕੇ ਦੇ ਨਾਲ ਪੁਲਿਸ ਧੱਕਾ ਕਰ ਰਹੀ ਹੈ, ਸਰਕਾਰ ਧੱਕਾ ਕਰ ਰਹੀ ਹੈ ਸਾਡੇ ਕਿਸਾਨਾਂ ਦੇ ਨਾਲ, ਜਿਵੇਂ ਸਾਡਾ ਇੱਕ ਭਰਾ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ, ਮੈਨੂੰ ਲੱਗਦਾ ਉਹਦੇ ਜਸਟਿਸ ਵਾਸਤੇ ਸਾਡੇ ਯੂਥ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ। ਵੇਖੋ, ਉਹ ਇਕੱਲਾ ਸਾਡੇ ਆਪਣੇ ਵਾਸਤੇ ਨਹੀਂ ਗਿਆ ਸੀਗਾ, ਪੂਰੇ ਪੰਜਾਬ ਵਾਸਤੇ, ਸਾਰਿਆਂ ਦੇ ਵਾਸਤੇ ਗਿਆ ਸੀਗਾ, ਆਲ ਓਵਰ ਸਾਰਿਆਂ ਦੀ ਰੋਟੀ ਵਾਸਤੇ ਲੜਿਆ ਸੀਗਾ ਉਹ, ਉਹਨੇ ਸਾਰਿਆਂ ਵਾਸਤੇ ਗੋਲੀ ਖਾਧੀ ਹੈ। ਸੋ ਜਿਹੜੇ ਸਾਡੇ ਉੱਥੇ ਬਜ਼ੁਰਗ ਬੈਠੇ ਨੇ, ਉਹ ਸਾਰਿਆਂ ਵਾਸਤੇ ਬੈਠੇ ਨੇ। ਸੋ ਇਸ ਕਰਕੇ ਸਾਡੇ ਯੂਨੀਵਰਸਿਟੀ ਦਾ ਜਿੰਨਾ ਯੂਥ ਹੈ, ਉਹਨਾਂ ਨੂੰ ਇਹ ਸਟੈਂਡ ਅਪ ਹੋਣਾ ਚਾਹੀਦਾ ਹੈ ਸ਼ੁਭਕਰਨ ਵਾਸਤੇ, ਸਾਡੇ ਫਾਰਮਰਸ ਵਾਸਤੇ, ਕਿਉਂਕਿ ਆਪਾਂ ਦੋ ਵਕਤ ਦੀ ਰੋਟੀ ਰਾਤ ਨੂੰ ਖਾ ਕੇ ਸੌਂਦੇ ਹਾਂ, ਠੀਕ ਹੈ। ਸੋ ਆਪਾਂ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਭਾਵੇਂ ਉਹ ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਸਾਰਿਆਂ ਨੂੰ ਹੀ ਫਾਰਮਰਸ ਨੂੰ ਸਪੋਰਟ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਬੀਜੇਪੀ ਦੇ ਲੋਕ ਪੋਲਰਾਈਜੇਸ਼ਨ ਕਰਦੇ ਨੇ, ਏਜੰਡਾ ਬਣਾਉਂਦੇ ਨੇ ਆਪਣਾ, ਕਿਹਨੂੰ ਕਹਿੰਦੇ ਆ ਹਿੰਦੂ ਸਿੱਖ ਦਾ, ਉਹ ਜਿਹੜਾ ਖਾਲਿਸਤਾਨ ਦਾ, ਉਹ ਜਿਹੜਾ ਆ ਉਹ ਖਤਮ ਕੀਤਾ ਜਾਵੇ, ਤਾਂ ਕਿ ਆਪਾਂ ਸਾਰੇ ਜਣੇ ਸਪੋਰਟ ਕਰੀਏ ਕਿ ਇਹ ਸਾਡੇ ਫਾਰਮਰਸ ਦੀ ਲੜਾਈ ਹੈ, ਇਹ ਸਾਡੀ ਐਮਐਸਪੀ ਦੀ ਲੜਾਈ ਹੈ, ਅਸੀਂ ਸਪੋਰਟ ਕਰਦੇ ਹਾਂ। ਸਾਡੇ ਇੱਕ ਦੂਜੇ ਲਈ ਖੜੇ ਹੋਣ ਦੇ ਇਹ ਖੜੇ ਹੋਣ ਦਾ ਟਾਈਮ ਹੈ।
ਮੈਮ, ਜਿਸ ਤਰੀਕੇ ਦੇ ਨਾਲ ਉਸ ਦਿਨ ਤਸ਼ੱਦਦ ਕੀਤਾ ਗਿਆ, ਤੁਸੀਂ ਵੀ ਉੱਥੇ ਸਨ, ਹਾਲਾਤ ਕੀ ਸੀਗੇ ਅੱਗੇ ਦੇ ਜਿਹੜੇ ਜਦੋਂ ਇੱਕੋ ਦਮ ਫਾਇਰਿੰਗ ਹੁੰਦੀ ਹੈ ਜਾਂ ਪਾਣੀ ਦੀ ਬੁਛਾਰਾਂ ਹੁੰਦੀਆਂ, ਕੀ ਹਾਲਾਤ ਕੀ ਸੀਗੇ?
ਵੇਖੋ, ਹਾਲਾਤ ਬਹੁਤ ਖਰਾਬ, ਹਾਲਾਤ ਬਿਲਕੁਲ ਪੀਸਫੁਲ ਸੀਗੇ। ਪਹਿਲੋਂ ਅਸੀਂ ਸਾਰੇ ਜਣੇ ਇਕੱਠੇ ਪੀਸਫੁਲ ਖੜੇ ਸੀਗੇ, ਅੱਗੋਂ ਉਹਨਾਂ ਨੇ ਪਾਣੀ ਦੀਆਂ ਬੁਛਾਰਾਂ ਮਾਰੀਆਂ, ਫਿਰ ਇਧਰੋਂ ਕਿਹਨੂੰ ਕਹਿੰਦੇ ਆ ਇੱਕ ਵੀਰ ਨੇ ਟਰੈਕਟਰ ਤੋਂ ਪਾਣੀ ਦੀ ਬੁਛਾਰ ਮਾਰੀ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰਤੇ ਔਰ ਉਹਦੇ ਵਿੱਚ ਉਹਨਾਂ ਨੇ ਨਾਲ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਤੁਸੀਂ ਇਹ ਸੋਚੋ, ਅਸੀਂ ਕਿਹੜੇ ਦੇਸ਼ 'ਚ ਰਹਿ ਰਹੇ ਹਾਂ ਵੀ ਜਿੱਥੇ ਗੋਲੀਆਂ ਵੀ ਚਲਾ ਰਹੇ ਆ। ਇਹ ਕੋਈ ਬਾਰਡਰ ਹੈ? ਅਸੀਂ ਕੋਈ ਇਰਾਕ ਦੀ ਲੜਾਈ ਚੱਲ ਰਹੀ ਹੈ? ਅਸੀਂ ਆਪਣੇ ਦੇਸ਼ ਦੇ ਵਿੱਚ ਹੀ ਗੋਲੀਆਂ ਖਾ ਰਹੇ ਹਾਂ। ਸੋਚੋ, ਇਹ ਇਹ ਕੋਈ ਲੋਕਤੰਤਰ ਤਾਂ ਨਹੀਂ ਆ। ਇਹ ਇਸ ਟਾਈਮ ਦੇ ਉੱਤੇ ਅਸੀਂ ਡੈਮੋਕ੍ਰੈਟਿਕ ਕੰਟਰੀ 'ਚ ਨਹੀਂ ਰਹਿ ਰਹੇ, ਇਹ ਡਿਕਟੇਟਰਸ਼ਿਪ ਦੇ ਵਿੱਚ ਰਹਿ ਰਹੇ ਹਾਂ। ਸੋ ਇਸ ਕਰਕੇ ਆਪਾਂ ਨੂੰ ਇਹ ਆਵਾਜ਼ ਚੁੱਕਣ ਦੀ ਲੋੜ ਹੈ ਸਰਕਾਰ ਦੇ ਖਿਲਾਫ ਔਰ ਆਪਾਂ ਨੂੰ ਬਾਈਕਾਟ ਈਵੀਐਮ ਦੀ ਵੀ ਗੱਲ ਕਰਨ ਦੀ ਲੋੜ ਹੈ। ਆਪਾਂ ਨੂੰ ਬੈਲਟ ਪੇਪਰ ਤੇ ਵੋਟ ਪਾਉਣੀ ਚਾਹੀਦੀ ਹੈ, ਸੋ that ਕਿ ਆਪਾਂ ਇਹ ਸਰਕਾਰਾਂ ਤੋਂ ਆਪਣਾ ਖਹਿੜਾ ਛੁਡਾ ਸਕੀਏ ਜਿਹੜੀ ਸਾਡੇ ਨਾਲ ਇੰਨਾ ਜ਼ਿਆਦਾ ਗਲਤ ਕਰ ਰਹੀਆਂ ਨੇ।
ਕੀ ਲੱਗਦਾ ਕਿਉਂ ਕੇਂਦਰ ਸਰਕਾਰ ਕਿਉਂ ਨਹੀਂ ਸੁਣਨਾ ਚਾਹੁੰਦੀ? ਕਿਉਂਕਿ ਮੱਥਾ ਸਿੱਧਾ ਦਿੱਲੀ ਨਾਲ ਲਾਉਣ ਜਾ ਰਹੇ ਸੀ ਕਿਸਾਨ, ਪਰ ਹਰਿਆਣੇ ਦੇ ਵਿੱਚ ਇਦਾਂ ਖੱਟਰ ਸਰਕਾਰ ਨੇ ਵਤੀਰਾ ਕੀਤਾ ਕਿਸਾਨਾਂ ਦੇ ਨਾਲ ਤਸ਼ੱਦਦ।
ਇਹ ਕੋਈ ਗਲਤ ਗੱਲ ਹੈ? ਦਿੱਲੀ ਵੀ ਤੇ ਆਪਣਾ ਹੀ ਹੈ ਨਾ, ਹਰਿਆਣਾ ਵੀ ਆਪਣਾ ਆਪਣਾ ਆਪਣਾ। ਆਪਾਂ ਦੇਸ਼ ਦੇ ਵਿੱਚ ਹੀ ਨਹੀਂ ਪੀਸਫੁਲ ਪ੍ਰੋਟੈਸਟ ਕਰ ਸਕਦੇ, ਇਹ ਤੇ ਗਲਤ ਗੱਲ ਹੈ। ਅਸੀਂ ਲੋਕਤੰਤਰ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ, ਇਹ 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 ਪਹਿਲਾ ਸੰਵਿਧਾਨ ਹੈ ਵੀ ਇਹ ਸੰਵਿਧਾਨ ਦੇ ਅਗੇਂਸਟ ਜਾਂਦੇ ਪਏ ਨੇ ਔਰ ਬਹੁਤ ਸਾਰੇ ਬੀਜੇਪੀ ਲੀਡਰਸ ਨੇ ਨੇ ਵੀ ਇਸ ਦੇ ਉੱਤੇ ਸਟੇਟਮੈਂਟ ਦਿੱਤੀ ਹੈ ਵੀ ਇਹ ਪੀਸਫੁਲ ਪ੍ਰੋਟੈਸਟ ਜਿਹੜਾ ਹੈ ਜਾਇਜ਼ ਹੈ, ਕਰਨ ਦੇਣਾ ਚਾਹੀਦਾ ਹੈ।
ਕਿਤੇ ਨਾ ਕਿਤੇ ਕਿਸਾਨ ਵੀ ਕਿਤੇ ਦੋ ਗੁੱਟ ਹੋਈ ਫਿਰਦੇ ਨੇ। ਸੰਯੁਕਤ ਕਿਸਾਨ ਮੋਰਚੇ ਦੀ ਵੀ ਗੱਲ ਕਰੀਏ ਤਾਂ ਉਹ ਵੀ ਖਾਸ ਤੌਰ ਤੇ ਉੱਥੇ ਨਹੀਂ ਪਹੁੰਚੇ। ਜੇਕਰ ਮੰਗਾਂ ਤਾਂ ਸੇਮ ਨੇ, ਜੇਕਰ ਉਹ ਵੀ ਉੱਥੇ ਪਹੁੰਚੇ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਜੋ ਪ੍ਰੋਟੈਸਟ ਉੱਥੇ ਹੋ ਰਿਹਾ ਹਰਿਆਣਾ ਬਾਰਡਰ ਤੇ, ਤਾਂ ਇਹ ਦਿੱਲੀ ਤੱਕ ਪਹੁੰਚ ਸਕਦੇ।
ਵੇਖੋ, ਮੈਨੂੰ ਇਹ ਲੱਗਦਾ ਇਸ ਟਾਈਮ ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਇਕਜੁੱਟ ਹੋ ਕੇ ਸੈਂਟਰ ਪੱਖੀ ਲੜਾਈ ਲੜਨੀ ਚਾਹੀਦੀ ਔਰ ਫਾਰਮਰਸ ਦੇ ਹੱਕ ਦੇ ਵਿੱਚ ਖੜੇ ਹੋਣਾ ਚਾਹੀਦਾ।
ਤੁਸੀਂ ਹੁਣ ਦੁਬਾਰਾ ਜਾਓਗੇ? ਕਿਉਂਕਿ ਜਿਸ ਤਰੀਕੇ ਨਾਲ ਉੱਥੇ ਹਾਲਾਤ ਦੁਬਾਰਾ ਜਾਓਗੇ?
ਮੈਂ ਜਾਊਂਗੀ, ਹਾਂ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਐਕਟਰ ਸੋਨੀਆ ਮਾਨ ਤਾਂ ਖਾਸ ਤੌਰ ਦੇ ਉੱਤੇ ਅੱਜ ਯੂਨੀਵਰਸਿਟੀ ਵਿਖੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਜਿਹੜਾ ਸ਼ੁਭਕਰਨ ਦੀ ਜੋ ਉੱਥੇ ਹੋਈ ਹੱਤਿਆ ਨੂੰ ਲੈ ਕੇ ਆ ਕਿ ਸਰਕਾਰਾਂ ਵੱਲੋਂ ਜਿਸ ਤਰੀਕੇ ਦੇ ਨਾਲ ਉੱਥੇ ਗੋਲੀਆਂ ਚਲਾਈਆਂ ਗਈਆਂ, ਗੋਲੀਆਂ ਦੀ ਜੋ ਬਰਸਾਤ ਉੱਥੇ ਜੋ ਕੀਤੀ ਗਈ ਬਾਰਡਰ ਦੇ ਉੱਤੇ, ਤਾਂ ਕਿਸਾਨਾਂ ਦੇ ਉੱਤੇ ਹੁੰਦੇ ਤਸ਼ੱਦਦ ਨੂੰ ਲੈ ਕੇ ਉਹ ਯੂਨੀਵਰਸਿਟੀ ਪਹੁੰਚ ਕੇ ਜੋ ਸਟੂਡੈਂਟਸ ਨੂੰ ਵੀ ਜਿਹੜਾ ਜਾਗਰੂਕ ਕਰਦੇ ਪਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੋੜ ਪਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਵੀ ਖਾਸ ਤੌਰ ਦੇ ਉੱਤੇ ਹਰਿਆਣਾ ਬਾਰਡਰ ਦੇ ਉੱਤੇ ਉਹ ਪਹੁੰਚਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।